ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਨ੍ਹਾਂ ਦਾ ਖੂਨ ਹਮੇਸ਼ਾ ਗਾੜਾ ਹੋ ਜਾਂਦਾ, ਪਰ ਉਹਨੂੰ ਪਤਲਾ ਕਰਨ ਵਾਸਤੇ ਇੱਕੋ ਹੀ ਚੀਜ਼ ਲੈਣੀ ਆ ਆਪਾਂ ਨੇ, ਉਹ ਲੈਣੀ ਆ ਆਪਾਂ ਨੇ ਅਰਜਨ ਦੀ ਸਾਲ। ਜਿਹੜਾ ਅਰਜਨ ਆ, ਇਹਦੀ ਸਾਲ ਲੈ ਲੈਣੀ ਹੈ। ਇਹ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ 'ਤੇ ਮਿਲ ਜੂਗੀ। ਪਰ ਇਹਨੂੰ ਅਰਜਨ ਦੀ ਸਾਲ ਨੂੰ ਆਪਾਂ ਨੇ ਕੀ ਕਰਨਾ ਜੀ, ਇਹਨੂੰ ਰਾਤ ਨੂੰ ਭਿਉਂ ਲੈਣਾ, ਸਵੇਰੇ ਨੂੰ ਉੱਠ ਕੇ ਇਹਦਾ ਕਾੜਾ ਬਣਾ ਲੈਣਾ। ਇਹ ਖਾਲੀ ਪੇਟ ਲੈਣਾ ਆਪਾਂ ਨੇ, ਖਾਲੀ ਪੇਟ ਹੀ ਲੈਣਾ। ਜੇ ਅਗਰ ਕਿਸੇ ਨੂੰ ਦਿੱਕਤ ਆਉਂਦੀ ਹੈ, ਰੋਟੀ ਦੇ ਬਾਅਦ ਵੀ ਲੈ ਸਕਦਾ, 1 ਘੰਟਾ ਬਾਅਦ ਰੋਟੀ ਤੋਂ। ਜੇ ਖਾਲੀ ਪੇਟ ਲੈਣਾ ਤਾਂ ਘੰਟੇ ਤੱਕ ਕੁਝ ਖਾਣਾ ਭੋਜਨ ਨਹੀਂ ਕਰਨਾ ਹੈਗਾ, ਕੋਈ ਵੀ ਚੀਜ਼ ਨਹੀਂ ਖਾਣੀ ਹੈਗੀ। ਜੇ ਖਾਲੀ ਪੇਟ ਲੈਂਦੇ ਆ ਤਾਂ ਇਹਦੇ ਰਿਜ਼ਲਟ ਨੇ ਜਿਹੜੇ ਇਹਦੇ ਬਹੁਤ ਚੰਗੇ ਆਪਾਂ ਨੂੰ ਦਿਖਾਈ ਦੇਣਗੇ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ, ਜਿਹੜਾ ਨਾਲ ਦੀ ਨਾਲ ਘੰਟੇ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ।